ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਆਪਾਂ ਲੱਗੇ ਸੀ ਵਿਹੜੇ 'ਚ ਝਾੜੂ ਲਾਉਣ ਅਤੇ ਬਾਕੀ ਧੁੱਪਾਂ ਵੀ ਸੋਹਣੀ ਸੀਗੀ। ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋਣੇ ਵੀ ਧੁੱਪਾਂ ਕਾਫੀ ਆ। ਅਤੇ ਬਾਕੀ ਲਓ ਜੀ, ਪਹਿਲਾਂ ਆਪਾਂ ਵਿਹੜਾ ਸੁੰਬਰ ਲਈਏ ਅਤੇ ਬਾਕੀ ਆਪਣੀਆਂ ਹਲੇ ਮੱਝਾਂ ਮੁੱਝਾਂ ਨੂੰ ਪਾਣੀ ਪਿਲਾਉਣਾ ਰਹਿੰਦਾ ਸੀਗਾ। ਅਤੇ ਬਾਕੀ ਫਿਰ ਮੈਂ ਕਿਹਾ ਚੱਲ ਮੱਝਾਂ ਮੁੱਝਾਂ ਨੂੰ ਪਾਣੀ ਫੇਰ ਪਿਲਾਉਂਦੀ ਹਾਂ, ਪਹਿਲਾਂ ਆਪਾਂ ਵਿਹੜੇ 'ਚ ਰੜਕਾ ਲਾ ਲਈਏ। ਲਓ ਜੀ, ਪਹਿਲਾਂ ਆਪਾਂ ਵਿਹੜਾ ਸੁੰਬਰਦੇ ਹਾਂ, ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਾਂਗੇ। ਲਓ ਜੀ, ਵਿਹੜਾ ਆਪਾਂ ਸੁੰਬਰਤਾ ਸੀਗਾ। ਵਿਹੜਾ ਸੁੰਬਰਨੇ ਤੋਂ ਬਾਅਦ ਫਿਰ ਮੈਂ ਕਮਰੇ ਸੁੰਬਰਤੇ ਸੀਗੇ ਅਤੇ ਕਮਰੇ ਸੁੰਬਰ ਕੇ ਫਿਰ ਮੈਂ ਪੋਚੇ ਲਾਤੇ ਸੀਗੇ। ਅਤੇ ਬਾਕੀ ਆਪਣਾ ਕਮਰੇ ਦਾ ਤਾਂ ਝਾੜ ਝੜੀਏ 'ਤੇ ਨਿਬੜ ਗਿਆ ਸੀਗਾ। ਕਮਰੇ ਤਾਂ ਆਪਾਂ ਕਰ ਲਏ ਸੀਗੇ, ਸਾਫ਼ ਕਰ ਲਏ ਸੀ, ਝਾੜ ਝੜੀਏ ਕਰਤਾ ਸੀਗਾ। ਅਤੇ ਬਾਕੀ ਆਪਣੀ ਕਿਚਨ ਰਹਿੰਦੀ ਆ, ਦੇਖਦੇ ਹਾਂ ਕਿਸ ਦਿਨ ਟਾਈਮ ਜਿਹਾ ਕੱਢ ਕੇ ਫਿਰ ਕਿਚਨ ਵੀ ਸਾਫ਼ ਕਰਾਂਗੇ। ਬਾਕੀ ਕਿਚਨ 'ਚ ਕੰਮ ਜ਼ਿਆਦਾ ਹੁੰਦਾ ਕਿਉਂਕਿ ਕਿਚਨ ਦੇ ਭਾਂਡੇ ਭੁੰਡੇ ਆਪਾਂ ਬਾਹਰ ਕੱਢ ਕੇ ਸਾਰੇ ਸਾਫ਼ ਕਰਨੇ ਹੁੰਦੇ ਆ। ਦਾਲਾਂ ਦੇ ਡੱਬੇ ਵਗੈਰਾ, ਆਪਣੇ ਜੋ ਵੀ ਭਾਂਡੇ ਭੁੰਡੇ ਨੇ ਅਤੇ ਉਹ ਬਾਹਰ ਕੱਢ ਕੇ ਸਾਫ਼ ਕਰਨੇ ਹੁੰਦੇ ਆ, ਕਿਉਂਕਿ ਸਾਰੀ ਦਿਹਾੜੀ ਇਕੱਲੇ ਕਿਚਨ ਨੂੰ ਹੀ ਲੱਗ ਜਾਂਦੀ ਆ। ਲਓ ਜੀ, ਆਪਣਾ ਕਮਰੇ ਦਾ ਝਾੜ ਝੜੀਏ ਦਾ ਨਿਬੜ ਗਿਆ ਸੀਗਾ ਅਤੇ ਫਿਰ ਮੈਂ ਲੱਗ ਗਈ ਸੀ ਪੋਚੇ ਲਾਉਣ ਅਤੇ ਪਹਿਲਾਂ ਪੋਚੇ ਲਾ ਲਈਏ, ਬਾਕੀ ਆਪਣਾ ਹਾਲੇ ਰੋਟੀ ਪਾਣੀ ਦਾ ਰਹਿੰਦਾ। ਲਓ ਜੀ, ਰੋਟੀ ਪਾਣੀ ਆਪਾਂ ਫੇਰ ਕਰਾਂਗੇ, ਪਹਿਲਾਂ ਮੈਂ ਕਿਹਾ ਚੱਲ ਪੋਚੇ ਲਾ ਦਿੰਦੇ ਹਾਂ ਵੀ ਟਾਈਮ ਨਾਲ ਸੁੱਕ ਜਾਣਗੇ। ਲਓ ਜੀ, ਪਹਿਲਾਂ ਆਪਾਂ ਹੁਣ ਪੋਚੇ ਲਾ ਦਈਏ।
ਲੋ ਜੀ, ਪੋਚੇ ਆਪਾਂ ਲਾਤੇ ਸੀਗੇ। ਪੋਚੇ ਲਾਉਣ ਤੋਂ ਬਾਅਦ ਤੇ ਮੈਂ ਲੱਗ ਗਈ ਸੀ ਭਾਂਡੇ ਮਾਂਜਣ ਤੇ ਬਾਕੀ ਪੋਚੇ ਆਪਣੇ ਪੋਚੇ ਨਿਬੜ ਗਿਆ ਸੀਗਾ। ਲੋ ਜੀ, ਭਾਂਡੇ ਮਾਂਜ ਲਈਏ। ਭਾਂਡੇ ਮਾਂਜਣ ਤੋਂ ਬਾਅਦ ਆਪਾਂ ਦੇਖਦੇ ਹਾਂ, ਫਿਰ ਰੋਟੀ ਪਾਣੀ ਦਾ ਕਰਾਂਗੇ। ਮੇਰੀ ਤਾਂ ਸਲਾਹ ਸੀਗੀ ਵੈਸੇ ਚੌਲਾਂ ਦੀ, ਮੈਂ ਕਿਹਾ ਚੱਲ ਅੱਜ ਚੌਲ ਬਣਾ ਦਿੰਦੀ ਹਾਂ। ਬਾਕੀ ਦੇਖਦੀ ਹਾਂ ਵੀ ਰੋਟੀ ਪਾਣੀ ਦਾ ਕਰੀਏ ਕਿ ਚੌਲਾਂ ਦਾ ਕਰੀਏ। ਲੋ ਜੀ, ਪਹਿਲਾਂ ਆਪਾਂ ਭਾਂਡੇ ਮਾਂਜ ਲਈਏ। ਲੋ ਜੀ, ਭਾਂਡੇ ਆਪਾਂ ਮਾਂਜ ਲਏ ਸੀਗੇ। ਭਾਂਡੇ ਮਾਂਜਣ ਤੋਂ ਬਾਅਦ ਫਿਰ ਮੈਂ ਗੱਠਾ ਚੀਰਨ ਲੱਗ ਗਈ ਸੀਗੀ ਚੌਲ ਬਣਾਉਣ ਵਾਸਤੇ, ਤੜਕਾ ਲਾਉਣ ਵਾਸਤੇ। ਫਿਰ ਮੈਂ ਗੱਠਾ ਚੀਰਨ ਲੱਗ ਗਈ ਸੀ। ਮੈਂ ਕਿਹਾ ਚੱਲ ਗੱਠਾ ਗੁੱਠਾ ਚੀਰ ਲੈਂਦੀ ਹਾਂ, ਸਲੂਣੇ ਚੌਲ ਬਣਾਵਾਂਗੇ ਆਪਾਂ ਨੂਣ ਮਿਰਚ ਵਾਲੇ ਤੜਕਾ ਲਾ ਕੇ। ਤੇ ਬਾਕੀ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜੇ ਕਿਸੇ ਭੈਣ ਦਾ ਕਮੈਂਟ ਰਿਪਲਾਈ ਕਰਨੇ ਤੋਂ ਰਹਿ ਵੀ ਜਾਂਦਾ, ਉਹਨਾਂ ਦਾ ਮਤਲਬ ਕਿ ਵੈਸੇ ਤਾਂ ਮੈਂ ਦੇਖ ਕੇ ਕਮੈਂਟ ਸਾਰੇ ਰਿਪਲਾਈ ਕਰ ਦਿੰਦੀ ਹੁੰਦੀ ਹਾਂ, ਜੇ ਫਿਰ ਵੀ ਕਿਸੇ ਭੈਣ ਦਾ ਕਮੈਂਟ ਰਿਪਲਾਈ ਕਰਨ ਤੋਂ ਰਹਿ ਜਾਂਦਾ, ਉਹਦੇ ਲਈ ਸੌਰੀ ਜੀ। ਤੇ ਬਾਕੀ ਬਹੁਤ ਬਹੁਤ ਧੰਨਵਾਦ ਭੈਣਾਂ ਦਾ, ਜਿਹੜੀਆਂ ਆਪਾਂ ਨੂੰ ਕਮੈਂਟ ਕਰਦੀਆਂ ਨੇ ਤੇ ਇੰਨੀ ਸਪੋਰਟ ਕਰਦੀਆਂ ਨੇ, ਉਹਨਾਂ ਦਾ ਦਿਲੋਂ ਧੰਨਵਾਦ ਜੀ।
ਅੱਜ ਹਰੀਆਂ ਮਿਰਚਾਂ ਹੈ ਨਹੀਂ ਕੱਲਾ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਹੱਸਦੇ ਰਹੋ, ਬਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।